ਦੁੱਧ ਆਪਾਂ ਨੇ ਬਈ ਹੁਣ ਕੜਾਹੀਏ ਦੇ ਵਿੱਚ ਪਾਤਾ, ਪੰਜ ਕਿਲੋ ਦੁੱਧ ਪਾਤਾ ਆਪਾਂ ਨੇ। ਤਿੰਨ ਕਿਲੋ ਦੁੱਧ ਆਪਣੇ ਕੋਲੇ ਹੋਰ ਪਿਆ, ਅੱਠ ਕਿਲੋ ਦੁੱਧ ਹੈਗਾ ਆਪਣੇ ਕੋਲੇ। ਆਪਾਂ ਦੇਖਦੇ ਹਾਂ ਅੱਠ ਕਿਲੋ ਦੁੱਧ ਦਾ ਕਿੰਨਾ ਖੋਆ ਨਿਕਲਦਾ ਹੈਗਾ। ਦੁੱਧ ਨੂੰ ਲੱਗ ਗਈ ਉਬਾਲੀ ਆਉਣ ਹੁਣ। ਵਧੀਆ ਅੱਗ ਮੱਚੀ ਜਾ ਰਹੀ ਹੈਗੀ ਤੇ ਦੁੱਧ ਲੱਗ ਗਿਆ ਉਬਲਣਾ ਆਪਣਾ। ਹੁਣ ਦਿਖਾਉਣੇ ਆ ਤੁਹਾਨੂੰ ਕਿੰਨਾ ਖੋਆ ਨਿਕਲਦਾ ਹੈਗਾ ਇਹਦੇ ਵਿੱਚ। ਆਹ ਦੇਖੋ ਜੀ, ਆਪਣਾ ਦੁੱਧ ਆਪਾਂ ਪਹਿਲਾਂ ਪਾਇਆ ਸੀ ਪੰਜ ਕਿਲੋ ਦੁੱਧ ਇਹਦੇ ਵਿੱਚ ਕੜਾਹੀਏ 'ਚ, ਤੇ ਫੇਰ ਥੋੜਾ ਜਿਹਾ ਜਦੋਂ ਕੜਾਹੀਏ 'ਚੋਂ ਦੁੱਧ ਘਟ ਗਿਆ ਤੇ ਗਾੜਾ ਹੋ ਗਿਆ, ਤੇ ਆਪਾਂ ਨੇ ਡੇਢ ਕਿਲੋ ਦੁੱਧ ਹੋਰ ਪਾਤਾ ਸੀਗਾ ਤੇ ਸਾਢੇ ਛੇ ਕਿਲੋ ਦੁੱਧ ਪਾਇਆ ਸੀਗਾ। ਤੇ ਹੁਣ ਦੇਖੋ ਆਹ ਕਿੰਨਾ ਸੋਹਣਾ ਦੇਖ ਬਣ ਰਿਹਾ ਹੈਗਾ ਖੋਆ, ਕਿੰਨਾ ਗਾੜਾ ਗਾੜਾ ਦੁੱਧ ਹੋ ਗਿਆ। ਇਹਦੇ ਵਿੱਚ ਦੁੱਧ ਤੀ ਆਪਣੇ ਕੋਲੇ ਅੱਠ ਕਿਲੋ। ਆਪਾਂ ਇਹਦੇ ਵਿੱਚ ਦੁੱਧ ਹੁਣ ਹੋਰ ਪਾਉਣੇ ਆਗੇ। ਬਸ ਕੜਾਹੀ ਕੱਢਣ ਦੀ ਘੋਲ ਕਰ ਲਈ ਆਪਾਂ ਆਖਿਆ ਆਪਾਂ ਸਾਰਾ ਚੱਲ ਕੋਈ ਨਹੀਂ, ਥੋੜਾ ਥੋੜਾ ਜਿਉਂ ਜਿਉਂ ਘਟੀ ਜਾਂਦਾ ਇਹ ਦੁੱਧ, ਗਾੜਾ ਹੋਈ ਜਾਂਦਾ, ਆਪਾਂ ਦੁੱਧ ਹੋਰ ਪਾਈ ਜਾਵਾਂਗੇ ਇਹਦੇ ਵਿੱਚ। ਆਪਾਂ ਰਲਾਉਣ ਵੇਲੇ ਕੱਢਾਂਗੇ ਫੇਰ, ਕਿਉਂ ਰਲਣਾ ਨਹੀਂ ਇਹਦੇ ਵਿੱਚ। ਆਹ ਦੇਖੋ, ਅੱਠ ਕਿਲੋ ਦੁੱਧ ਹੋ ਗਿਆ ਡੇਢ। ਕੋਈ ਤੁਹਾਨੂੰ ਦਿਖਾਉਣੇ, ਬਣੇ ਰਹੋ ਵੀਡੀਓ ਦੇ ਨਾਲ। ਹੈਗਾ। ਹਜੇ ਇਹਦਾ ਪਾਣੀ ਆਪਾਂ ਜਮਾ ਸੁਕਾ ਦਾਂਗੇ। ਸੁਕਾ ਕੇ ਪਾਣੀ ਫਿਰ ਇਹਦੇ ਵਿੱਚ ਆਪਾਂ ਗਾਜਰਾਂ ਸਿੱਟਾਂਗੇ। ਆਪਣਾ ਖੋਆ ਜੀ ਇੰਨਾ ਹੋ ਗਿਆ ਗਾੜਾ, ਆ ਦੇਖੋ, ਲਊਗਾ ਹਜੇ ਅੱਧਾ ਕੁ ਘੰਟਾ ਹੋਰ ਇਹ। ਆ ਦੇਖੋ ਕਿੰਨਾ ਵਧੀਆ ਬਣ ਰਿਹਾ ਹੈਗਾ, ਦੇਖੋ ਖੋਆ ਆਪਣਾ। ਤੇ ਹਜੇ ਦੇਖਾਂਗੇ ਫਿਰ ਆਪਾਂ ਦੱਸਾਂਗੇ ਵੀ ਕਿੰਨਾ ਇਹਦੇ ਵਿੱਚੋਂ ਨਿਕਲਿਆ ਖੋਆ। ਤੇ ਇੱਧਰ ਲਈਆਂ ਨੇ ਆਪਾਂ ਨੇ ਕਿਲੋ ਗਾਜਰਾਂ, ਇਹਨਾਂ ਨੂੰ ਹੁਣ ਆਪਾਂ ਛਿੱਲ ਸਵਾਰ ਕੇ ਕੱਦੂਕਸ ਕਰ ਦਿਆਂਗੇ। ਕੱਦੂਕਸ ਕਰਦੇ ਆ, ਫਿਰ ਤੁਹਾਨੂੰ ਦਿਖਾਉਣੇ ਆ ਕਿ ਨਾ ਗਾਜਰ ਪਾਕ ਬਣਾ ਕੇ। ਆ ਦੇਖੋ ਜੀ, ਖੋਆ ਆਪਣਾ ਬਣ ਕੇ ਹੋ ਗਿਆ ਤਿਆਰ, ਗਜਰੇਲਾ। ਹੁਣ ਆਪਾਂ ਆਟਾ ਭੁੰਨਦੇ ਆ, ਪਾਣੀ ਜਮਾ ਸੁੱਕ ਗਿਆ ਖੰਡ ਦਾ ਤੇ ਗਾਜਰਾਂ ਦਾ। ਹੁਣ ਪਾਣੀ ਇਹਦੇ ਵਿੱਚ ਜਮਾ ਨਹੀਂ ਰਿਹਾ, ਇਹਨੂੰ ਆਪਾਂ ਲਾਹ ਦਿੰਦੇ ਹਾਂ ਥੱਲੇ ਹੁਣ। ਤੇ ਹੁਣ ਆਪਾਂ ਆਟਾ ਭੁੰਨ ਲੈਂਦੇ ਹਾਂ। ਲਓ ਜੀ, ਆਪਣੀਆਂ ਗਾਜਰਾਂ ਵੀ ਇਹਦੇ ਵਿੱਚ ਪਾ ਲਈਆਂ ਤੇ ਆਪਾਂ ਨੇ ਖੋਏ ਦੇ। ਗਾਜਰਾਂ ਬਣ ਕੇ ਦੇਖੋ ਵਧੀਆ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਚੀਨੀ ਪਾਵਾਂਗੇ। ਆਹ ਦੇਖੋ, ਜਿਹੜੀ ਆਪਾਂ ਚੀਨੀ ਜੋਖ ਕੇ ਰੱਖੀ ਸੀਗੀ, ਇਹਦੇ ਵਿੱਚ ਹੁਣ ਆਪਾਂ ਚੀਨੀ ਪਾ ਦਾਂਗੇ।
ਕਿਉਂਕਿ ਚੀਨੀ ਵੀ ਕੇਰਾਂ ਪਾਣੀ ਛੱਡੂਗੀ। ਹੁਣ ਇਹ ਇਹਦਾ ਜਮਾ ਪਾਣੀ ਸਾਰਾ ਸੁਕਾਵਾਂਗੇ ਆਪਾਂ, ਫੇਰ ਥੋੜਾ ਜਿਹਾ ਆਪਾਂ ਅੱਧਾ ਕਿਲੋ ਆਟਾ ਵਿੱਚ ਇਹਦੇ ਰਲਾਵਾਂਗੇ ਭੁੰਨ ਕੇ। ਹੁਣ ਕੇਰਾਂ ਚੀਨੀ ਪਾਣੀ ਛੱਡੂਗੀ, ਜਿੰਨਾ ਚਿਰ ਇਹ ਚੀਨੀ ਪਾਣੀ ਛੱਡੂਗੀ ਤੇ ਪਾਣੀ ਸੁੱਕ ਗਿਆ ਜਮਾ ਸਮਾਰ ਕੇ, ਫੇਰ ਆਪਾਂ ਇਹਨੂੰ ਥੱਲੇ ਲਾਹਾਂਗੇ। ਲਓ ਜੀ, ਅੱਜ ਆਪਾਂ ਨੇ ਕੱਢਿਆ ਖੋਆ। ਆਪਾਂ ਲਿਆ ਤੀਗਾ ਅੱਠ ਕਿਲੋ ਦੁੱਧ। ਅੱਠ ਕਿਲੋ ਦੁੱਧ ਦੇ ਵਿੱਚੋਂ ਆਪਣਾ ਖੋਆ ਨਿਕਲਿਆ ਹੈਗਾ ਡੇਢ ਕਿਲੋ ਤੋਂ ਥੋੜਾ ਜਿਹਾ ਜ਼ਿਆਦਾ, ਪੌਣੇ ਕੁ ਦੋ ਕਿਲੋ ਖੋਆ ਨਿਕਲਿਆ ਹੈਗਾ ਆਪਣਾ। ਆਪੇ ਆਪਣਾ ਖੋਆ ਕੱਢਿਆ, ਦੇਖੋ, ਆਪਾਂ ਕੱਢ ਕੇ ਖੋਆ ਥਾਲ ਦੇ ਵਿੱਚ ਕੱਢਤਾ। ਤੇ ਇਦੂੰ ਬਾਅਦ ਹੁਣ ਆਪਾਂ ਨੇ ਕੜਾਹੀਆ ਚੱਕ ਲਿਆ, ਕੜਾਹੀਆ ਧਰਿਆ ਚੁੱਲ੍ਹੇ ਤੇ। ਆਪਾਂ ਪੌਣੇ ਦੋ ਕਿਲੋ ਆਗਾ ਖੋਆ, ਇਹਦੇ ਵਿੱਚ ਆਪਾਂ ਅੱਧਾ ਕਿਲੋ ਆਟਾ ਪਾਵਾਂਗੇ। ਬਾਹਲਾ ਆਟਾ ਆਪਾਂ ਪਾਉਂਦੇ ਨਹੀਂ ਹੈਗੇ, ਕਿਉਂ ਆਪਾਂ ਕਿਹੜਾ ਕੋਈ ਉਹ ਕਰਨਾਗਾ, ਆਪਾਂ ਘਰੇ ਹੀ ਖਾਣਾ ਆਪਦਾ। ਹਾਂ, ਇਕੱਲੇ ਆਟੇ ਦਾ ਕੀ ਖਾਣਾਗਾ। ਤੇ ਇਹਦੇ ਵਿੱਚ ਆਪਾਂ ਨੇ ਅੱਧਾ ਕੁ ਕਿਲੋ ਗਾਜਰਾਂ ਕੱਦੂਕਸ ਕਰ ਲਈਆਂ, ਅੱਧਾ ਕੁ ਕਿਲੋ ਗਾਜਰਾਂ ਕੱਦੂਕਸ ਕਰ ਲਈਆਂ, ਅੱਧਾ ਕਿਲੋ ਪਾ ਲਈ ਆਪਾਂ ਖੰਡ। ਖੰਡ ਆਪਾਂ ਥੋੜੀ ਜਿਹੀ ਅੱਧਾ ਕਿਲੋ ਤੋਂ ਪਾਵਾਂਗੇ ਜ਼ਿਆਦਾ, ਕਿਉਂ ਕਈ ਕੋਈ ਮਿੱਠਾ ਘੱਟ ਖਾਂਦਾ, ਕੋਈ ਵੱਧ ਖਾਂਦਾ ਹੈਗਾ, ਤੇ ਸਾਡੇ ਥੋੜਾ ਜਿਹਾ ਮਿੱਠਾ ਵੱਧ ਹੀ ਖਾਂਦੇ ਨੇਗੇ। ਆਪਾਂ ਜੋਖ ਲਈ ਅੱਧਾ ਕਿਲੋ ਖੰਡ ਆ ਜੋਖ ਲਈ ਤੇ ਅੱਧਾ ਕਿਲੋ ਆਟਾ ਜੋਖ ਲਿਆ ਤੇ ਅੱਧਾ ਕਿਲੋ ਪਾ ਲਈਆਂ ਆਪਾਂ ਨੇ ਗਾਜਰਾਂ, ਕੱਦੂਕਸ ਕਰਕੇ ਰੱਖ ਲਈਆਂ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਉਣੇ ਆਗੇ ਘਿਓ। ਜਿਹੜਾ ਆਪਾਂ ਅੱਧਾ ਕਿਲੋ ਆਟਾ ਜੋਖਿਆ ਹੈਗਾ, ਉਹ ਆਪਾਂ ਕੇਰਾਂ ਪਾਈਆ ਇੱਕ ਘਿਓ ਪਾ ਲੈਣੇ ਆਗੇ ਤੇ ਫਿਰ ਦੇਖ ਕੇ ਪਾ ਲਾਂਗੇ ਜਿੰਨਾ ਕੁ ਪਾਉਣਾ। ਕੇਰਾਂ ਪਾਈਆ ਇੱਕ ਘਿਓ ਪਾ ਲੈਣੇ ਆਗੇ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜਾ ਆਪਣਾ ਆਟਾ ਗਾ, ਇਹਨੂੰ ਆਪਾਂ ਭੁੰਨਾਂਗੇ। ਘਿਓ ਹੋ ਗਿਆ ਆਪਣਾ ਗਰਮ। ਆਪਾਂ ਇਹਦੇ ਵਿੱਚ ਜਿਹੜਾ ਹੁਣ ਆਪਾਂ ਅੱਧਾ ਕਿਲੋ ਆਟਾ ਜੋਖਿਆ ਸੀ, ਉਹ ਆਪਾਂ ਇਹਦੇ ਵਿੱਚ ਪਾਤਾ। ਆਪਾਂ ਇਹਨੂੰ ਹੁਣ ਐ ਸੁੱਕ ਭਰੂਰਾ ਜਿਹਾ ਇਹ ਭੁੰਨ ਲਾਂਗੇ। ਆਹ ਡਲੀਆਂ ਜਿਹੀਆਂ ਇਹਦੀਆਂ ਆਪਾਂ ਸਾਰੀਆਂ ਫੇਹ ਦਾਂਗੇ।
ਆ ਦੇਖੋ, ਆਟਾ ਆਪਣਾ ਭੁੱਜ ਗਿਆ, ਆਟਾ ਆਪਣਾ ਭੁੱਜ ਗਿਆ। ਹੁਣ ਆਪਾਂ ਇਹਨੂੰ ਥੱਲੇ ਲਾ ਦਾਂਗੇ। ਭੁੱਜ ਕੇ ਆਟਾ ਆਪਣਾ ਵਧੀਆ ਤਿਆਰ ਹੋ ਗਿਆ। ਲੈ ਲੈ ਲਾ ਇਹਨੂੰ ਥੱਲੇ ਲਾਉਂਦੇ, ਜਦੋਂ ਇਹ ਠਰ ਗਿਆ ਕਹਣਾ ਇਹਨੂੰ। ਲਓ ਜੀ, ਸਾਡਾ ਗਾਜਰਾਂ ਦਾ ਖੋਆ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਗਜਰੇਲੇ ਨੂੰ ਕੱਢ ਲੈਂਦੇ ਆਂਗੇ। ਇਹ ਆਪਾਂ ਗਜਰੇਲਾ ਅੱਡ ਬਣਾਵਾਂਗੇ। ਇਹ ਥੋੜਾ ਜਿਹਾ ਇੰਨਾ ਕੁ ਇਹਦੀ ਅੱਡ ਟਿੱਕੀਆਂ ਬਣਾਵਾਂਗੇ ਆਪਾਂ, ਕੱਲਾ ਨਿਰਾ ਗਜਰੇਲਾ ਇਹ। ਤੇ ਇਹਦੇ ਵਿੱਚ ਹੁਣ ਆਪਾਂ ਆਟਾ ਜਿਹੜਾ ਭੁੰਨਿਆ ਗਾ, ਉਹ ਆਟਾ ਪਾਵਾਂਗੇ। ਲੈ ਆਟਾ ਚੱਕ ਕੇ ਪਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਆਟਾ ਭੁੰਨਿਆ ਸੀਗਾ ਉਹ ਪਾਵਾਂਗੇ। ਪਾ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ। ਲੈ, ਰਲਾ ਲਾਂਗੇ। ਲੈ। ਥੱਲੇ ਲਾ ਲਾ। ਲੈ, ਥੱਲੇ ਲਾ ਦੇਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ, ਜਮਾਂ ਮਿਕਸ ਕਰ ਲਾਂਗੇ ਸਮਾਰ ਕੇ।
ਚਲੋ। ਚੱਲਿਆ ਥਾਲ। ਨਾਲੇ ਮੈਂ ਦੀਦੀ ਨੂੰ ਆਖਿਆ, ਮੈਂ ਕਿਹਾ ਡਲੀਆਂ ਜਿਹੀਆਂ ਭੰਨ ਦੇ। ਲੈ ਫੜ। ਬਸ ਹੋਰ ਨਾ ਖਾਈਂ, ਬਾਹਲਾ ਨਾ ਖਾ। ਚੱਲ ਲਿਆ ਚੱਕ ਕੇ ਹੁਣ ਕਰਾਂ। ਚੱਲ ਥਾਲ ਲਿਆਓ। ਲਿਆ ਥਾਲ। ਲੱਗੇ। ਲਓ ਜੀ, ਥੋੜਾ ਜਿਹਾ ਆਪਾਂ ਲਾ ਲਿਆ ਥਾਲ 'ਚ ਘੀ, ਕਿਉਂਕਿ ਜਿਹੜਾ ਆਪਾਂ ਆਹ ਪਾਵਾਂਗੇ ਖੋਆ, ਇਹ ਥਾਲ ਦੇ ਨਾਲ ਨਹੀਂ ਚਿਪੂਗਾ। ਇਹਦੇ ਵਿੱਚ ਆਪਾਂ ਲਾ ਲਿਆ ਘਿਓ। ਹੁਣ ਆਪਾਂ ਖੋਆ ਆਪਣਾ ਥਾਲ ਦੇ ਵਿੱਚ, ਜੇ ਕਿਸੇ ਨੇ ਟਿੱਕੀਆਂ ਬਣਾਉਣੀਆਂ ਤਾਂ ਟਿੱਕੀਆਂ ਬਣਾ ਸਕਦਾ ਹੈਗਾ, ਜੇ ਕਿਸੇ ਨੇ ਪਿੰਨੀਆਂ ਵੱਟਣੀਆਂ ਨੇ ਤਾਂ ਪਿੰਨੀਆਂ ਵੱਟ ਸਕਦਾ।
ਮੈਂ ਇਹਦੇ ਵਿੱਚ ਰੱਖੇ ਤੇਗੇ ਬਦਾਮ ਤੇ ਖੋਪਾ ਕੱਦੂਕਸ ਕਰਕੇ ਰੱਖੇ ਤੇਗੇ। ਇਹ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਜਿਹੜਾ ਖੋਆ ਆਪਾਂ ਟਿੱਕੀਆਂ ਬਣਾਵਾਂਗੇ ਆਪਾਂ। ਆਪਾਂ ਕੁਛ ਖੋਪਾ ਦਾਖਾਂ ਇਹਦੇ ਵਿੱਚ ਰਲਾ ਤੀਆਂ, ਇਹਦੇ ਵਿੱਚ ਰਲਾਈਆਂ ਹੋਈਆਂ। ਹੁਣ ਆਪਾਂ ਆ ਦੇਖੋ ਪਿੰਨੀਆਂ ਵੱਟਾਂਗੇ ਇਹਨਾਂ ਦੀਆਂ, ਪਿੰਨੀਆਂ ਵੱਟ ਕੇ ਕੁਛ ਆਪਾਂ ਨੇ ਕਰਤਾ। ਦੇਖੋ ਜੀ ਆਹ ਖੋਆ ਤਿਆਰ। ਇਹਦੀਆਂ ਟਿੱਕੀਆਂ ਵੱਟਾਂਗੇ, ਘੰਟਾ ਇਹਨੂੰ ਐ ਰੱਖ ਦਾਂਗੇ ਕਿ ਨਾ ਘੰਟਾ ਪਿਆ ਰਹੂਗਾ। ਉਦੋਂ ਬਾਅਦ ਫਿਰ ਇਹਦੀਆਂ ਆਪਾਂ ਟਿੱਕੀਆਂ ਕੱਟਾਂਗੇ ਤੇ ਅੱਧੇ ਦੀ ਆਪਾਂ ਵੱਟਤੀਆਂ ਇਹਦੀਆਂ ਪਿੰਨੀਆਂ। ਦੇਖੋ ਜੀ ਆਪਾਂ ਨੇ ਆਹ ਤਾਂ ਖੋਏ ਦੀਆਂ ਟਿੱਕੀਆਂ ਬਣਾਵਾਂਗੇ। ਇਹ ਘੰਟਾ ਪਿਆ ਰਹਿਣ ਦਿਓ, ਠੰਡਾ ਹੋ ਜਾਊਗਾ, ਠਰ ਜਾਊਗਾ। ਉਦੋਂ ਬਾਅਦ ਤੇ ਅੱਧੇ ਦੀਆਂ ਆਪਾਂ ਨੇ ਵੱਟੀਆਂ ਨੇਗੀਆਂ ਪਿੰਨੀਆਂ, ਆਹ ਦੇਖੋ ਪਿੰਨੀਆਂ। ਤੇ ਇਹਦੋਂ ਬਾਅਦ ਆ ਆਪਾਂ ਨੇ ਇਹਦੇ ਵਿੱਚ ਆਪਾਂ ਆਟਾ ਨਹੀਂ ਪਾਇਆ, ਇਹ ਕੱਲਾ ਗਜਰੇਲਾ ਗਾ। ਇਹਦੇ ਉੱਤੇ ਆਪਾਂ ਨੇ ਖੋਪਾ, ਦਾਖਾਂ, ਬਦਾਮ ਕੱਦੂਕਸ ਕਰਕੇ ਤੇ ਉਹ ਉੱਤੇ ਭੁੱਕ ਤੇ ਉਹ ਆਪਾਂ ਨੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਕੱਲਾ ਗਜਰੇਲਾ ਇਹ। ਇਹਦੇ ਵਿੱਚ ਆਟਾ ਨਹੀਂ ਆਪਾਂ ਪਾਇਆ, ਇਹਨਾਂ ਦੇ ਵਿੱਚ ਆਪਾਂ ਆਟਾ ਭੁੰਨ ਕੇ ਪਾਇਆ ਹੈਗਾ। ਆਪਾਂ ਨੇ ਜੀ ਬਣਾਇਆ ਖੋਆ, ਆਪਾਂ ਲਿਆ ਅੱਠ ਕਿਲੋ ਦੁੱਧ, ਪਾਇਆ ਕੜਾਹੀ 'ਚ। ਜਦੋਂ ਉਹ ਦੁੱਧ ਗਾੜਾ ਹੋ ਗਿਆ ਤੇ ਖੋਏ ਖੋਆ ਬਣ ਗਿਆ ਤੇ ਉਦੋਂ ਵਿੱਚ ਪਾਈ ਆਪਾਂ ਨੇ ਉਹਦੇ ਵਿੱਚ ਪਾਈਆਂ ਗਾਜਰਾਂ, ਅੱਧਾ ਕਿਲੋ ਪਾਈਆਂ ਕੱਦੂਕਸ ਕਰਕੇ ਗਾਜਰਾਂ। ਤੇ ਉਦੋਂ ਬਾਅਦ ਗਾਜਰਾਂ ਭੁੰਨੀਆਂ ਤੇ ਫੇਰ ਆਪਾਂ ਨੇ ਅੱਧਾ ਕਿਲੋ ਪਾਈ ਵਿੱਚ ਉਹਦੇ ਖੰਡ। ਖੰਡ ਪਾ ਕੇ ਤੇ ਜਦੋਂ ਖੰਡ ਨੇ ਪਾਣੀ ਛੱਡਿਆ ਸਾਰਾ, ਫਿਰ ਪਾਣੀ ਜਦੋਂ ਸੁੱਕ ਗਿਆ, ਉਦੋਂ ਬਾਅਦ ਆਪਾਂ ਕੜਾਹੀ ਲਾਤੀ ਥੱਲੇ। ਤੇ ਉਦੋਂ ਬਾਅਦ ਆਪਾਂ ਨੇ ਅੱਧਾ ਕਿਲੋ ਲੈਤਾ ਆਟਾ, ਅੱਧਾ ਕਿਲੋ ਆਟਾ ਲੈ ਕੇ ਆਪਾਂ ਨੇ ਪਾਈਆ ਪਾਇਆ ਘਿਓ, ਪਾ ਕੇ ਘਿਓ ਤੇ ਭੁੰਨਿਆ, ਭੁੰਨ ਕੇ ਸਮਾਰ ਕੇ ਆਟਾ ਤੇ ਫਿਰ ਆਪਾਂ ਉਹ ਖੋਏ ਦੇ ਵਿੱਚ ਰਲਾਇਆ, ਰਲਾ ਕੇ ਸਮਾਰ ਕੇ ਤੇ ਆਪਾਂ ਨੇ ਬਦਾਮ ਕੱਦੂ ਕੱਦੂਕਸ ਕਰਕੇ, ਬਦਾਮ ਖੋਪਾ ਤੇ ਕੱਦੂਕਸ ਕਰਕੇ ਤੇ ਆਪਾਂ ਨੇ ਉਹਦੇ ਵਿੱਚ ਰਲਾ ਤੇ। ਰਲਾ ਕੇ ਤੇ ਅੱਧਾ ਇੱਕ ਥਾਲ 'ਚ ਤਾਂ ਆਪਾਂ ਬਣਾ ਕੇ ਟਿੱਕੀਆਂ ਬਣਾਵਾਂਗੇ, ਕੱਟ ਕੇ ਟਿੱਕੀਆਂ ਬਣਾਵਾਂਗੇ, ਇੱਕ ਥਾਲ ਦੇ ਵਿੱਚ ਆਪਾਂ ਪਿੰਨੀਆਂ ਬਣਾ ਤੀਆਂ, ਵੱਟ ਕੇ ਪਿੰਨੀਆਂ ਬਣਾਤੀਆਂ, ਅੱਧੇ ਦੀਆਂ ਆਪਾਂ ਪਿੰਨੀਆਂ ਬਣਾਤੀਆਂ। ਇੱਕ ਪਲੇਟ ਵਿੱਚ ਆਪਾਂ ਨੇ ਅੱਧਾ ਰੱਖ ਲਿਆ ਗਜਰੇਲਾ ਕੱਲਾ, ਉਹਦੇ ਵਿੱਚ ਆਟਾ ਭੁੰਨ ਕੇ ਨਹੀਂ ਪਾਇਆ, ਉਹ ਆਪਾਂ ਕੱਲਾ ਗਜਰੇਲਾ ਬਣਾਇਆ ਗਾ। ਤੇ ਸਾਡਾ ਇਹ ਖੋਆ ਬਣਾਇਆ ਤੁਹਾਨੂੰ ਕਿਵੇਂ ਲੱਗਿਆ?